ਵੈਲਡਿੰਗ ਦੇ ਕੰਮ ਤੋਂ ਫੇਮਸ ਹੋਈ Brown kudi, ਜਿਸ ਨੂੰ ਅੱਜ ਲੱਖਾਂ ਲੋਕ ਹੀ ਜਾਣਦੇ ਆ, ਜੋ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਫੇਮਸ ਆ। ਘਰ ਦੇ ਹਾਲਾਤ ਕੁਝ ਬਹੁਤੇ ਵਧੀਆ ਨਹੀਂ ਸੀ। ਬਾਪੂ ਵੈਲਡਿੰਗ ਦਾ ਕੰਮ ਕਰਦਾ ਸੀ। ਕੁੜੀਆਂ ਜਵਾਨ ਹੋਈਆਂ ਤਾਂ ਬਾਪੂ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਨ ਲੱਗੀਆਂ। ਸੋ ਇਸ ਤੋਂ ਬਾਅਦ ਦਿਨ ਵਧੀਆ ਆਉਣੇ ਸੀ ਇਹਨਾਂ ਦੇ, ਤਾਂ Brown kudi ਦੀ ਵੀਡੀਓ ਵਾਇਰਲ ਹੋ ਗਈ ਸੋਸ਼ਲ ਮੀਡੀਆ ਤੇ, ਤੇ ਹੁਣ ਇਹਨਾਂ ਦੇ ਬਹੁਤ ਹੀ ਜ਼ਿਆਦਾ ਫੋਲੋਅਰ ਹੋ ਚੁੱਕੇ ਆ। ਕੁਝ ਸਮਾਂ ਪਹਿਲਾਂ ਇੱਕ ਪੌਡਕਾਸਟ ਹੋਇਆ ਸੀ Brown kudi ਦਾ, ਜਿਸ ਵਿੱਚ ਇਸ ਵੈਲਡਰ ਕੁੜੀ ਨੇ ਕਈ ਖੁਲਾਸੇ ਕੀਤੇ। ਇਸ ਨੇ ਦੱਸਿਆ ਕਿ ਮੇਰੇ ਨਾਲ ਕਈ ਇਨਸੀਡੈਂਟ ਇਵੇਂ ਦੇ ਹੋਏ ਆ ਕਿ ਮੈਨੂੰ ਬਹੁਤ ਸਾਰੇ ਮੁੰਡਿਆਂ ਨੇ ਭੈਣ ਕਹਿ ਕੇ ਬਾਅਦ 'ਚ ਵਿਆਹ ਲਈ ਪ੍ਰਪੋਜ਼ ਕਰ ਦਿੱਤਾ। ਮੈਨੂੰ ਤਾਂ ਸੋਚ ਤੇ ਹੈਰਾਨੀ ਹੁੰਦੀ ਹੈ ਇਹਨਾਂ ਮੁੰਡਿਆਂ ਦੇ ਕਿ ਪਹਿਲਾਂ ਤੁਸੀਂ ਕੁੜੀ ਨੂੰ ਮਹੀਨਾ ਮਹੀਨਾ ਭੈਣ ਕਹਿੰਦੇ ਹੋ ਤੇ ਬਾਅਦ ਵਿੱਚ ਉਸ ਨਾਲ ਹੀ ਫੀਲਿੰਗ ਜਾਗ ਪੈਂਦੀ ਏ। ਇਹੋ ਜਿਹੇ ਮੁੰਡਿਆਂ ਦੀ ਸੋਚ ਕਿੰਨੀ ਡਿੱਗੀ ਹੋਈ ਏ। ਇਹ ਆਪਣੇ ਚਾਚੇ ਤਾਏ ਦੀਆਂ ਕੁੜੀਆਂ ਜੋ ਇਹਨਾਂ ਦੀਆਂ ਭੈਣਾਂ ਲੱਗਦੀਆਂ ਨੇ, ਉਹਨਾਂ ਨਾਲ ਕੀ ਕਰਦੇ ਹੋਣਗੇ?
ਤੇ ਭੈਣ ਕਹਿ ਕੇ ਵੀ ਵਿਆਹ ਨੂੰ ਪ੍ਰਪੋਜ਼ ਕਰ ਜਾਂਦੇ ਆ। ਮੈਂ ਇਦਾਂ ਦੀਆਂ ਚੀਜ਼ਾਂ ਵੀ ਫੇਸ ਕੀਤੀਆਂ ਹੋਈਆਂ, ਜਿਹੜੇ ਪਹਿਲਾਂ 15 ਦਿਨ ਭੈਣ ਕਹਿਣਗੇ, ਭੈਣ ਕਹਿਣਗੇ, ਪਤਾ ਨਹੀਂ ਭੈਣ ਤੋਂ ਬਾਅਦ ਭੈਣਾਂ ਨਾਲ ਫੀਲਿੰਗ ਆ ਜਾਂਦੀ ਇਹਨਾਂ ਨੂੰ। ਭੈਣ ਕਹਿ ਕੇ ਤੁਸੀਂ ਇੱਕ ਮਹੀਨਾ ਮੀਨਸ ਅਗਲੀ ਨੂੰ ਭੈਣ ਕਹੀ ਜਾ ਰਹੇ ਹੋ, ਦੀਦੀ ਜੀ, ਦੀਦੀ ਜੀ।
ਇਹ ਰਿਐਲਿਟੀ।
ਰੀਸੈਂਟਲੀ ਤੁਸੀਂ ਕਹਿ ਦਿਓ ਜੀ ਮੈਂ ਤਾਂ ਅਡਿਕਟ ਹੋ ਗਿਆ ਤੁਹਾਡੀਆਂ ਰੀਲਾਂ ਦੇਖ ਦੇਖ ਕੇ ਜੀ, ਮੈਂ ਤਾਂ ਵਿਆਹ ਕਰਾਉਣਾ, ਕੀ ਰਿਐਕਸ਼ਨ ਹੋਊਗਾ ਫਿਰ? ਉਹ ਬੰਦੇ ਦੀ ਸੋਚ ਕਿੱਦਾਂ ਦੀ ਹੋਊਗੀ ਦੱਸੋ? ਉਹ ਆਪਣੀਆਂ ਭੈਣਾਂ ਨੂੰ, ਆਪਣੇ ਚਾਚੇ ਤਾਏ ਦੀਆਂ ਕੁੜੀਆਂ ਨੂੰ ਭੈਣ ਕਹਿ ਕੇ ਮੈਂ ਤੇਰੇ ਨਾਲ ਵਿਆਹ ਕਰਾਉਣਾ ਆ, ਫਿਰ ਕਹਿ ਦਿੰਦੇ ਆ Brown kudi ਬੋਲਦੀ ਬਹੁਤ ਆ।
ਹਾਂਜੀ, ਜੇ ਤੁਸੀਂ ਵੀ Brown kudi ਦੀਆਂ ਵੀਡੀਓ ਦੇਖਦੇ ਹੋ ਤਾਂ ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਹਾਜ਼ਰ ਹੁੰਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।